Red FM news ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਹਾਂ Amanjot Singh Pannu. ਮੈਂ ਪਹੁੰਚਿਆ ਹੋਇਆ ਜੀ ਕੈਲਗਰੀ ਨਾਰਥ ਈਸਟ ਦੇ ਜੈਨੇਸਿਸ ਸੈਂਟਰ ਦੇ ਵਿੱਚ। ਅੱਜ ਇੱਥੇ Institute of IT Training Canada ਵੱਲੋਂ ਕੈਲਗਰੀ ਦਾ ਹੁਣ ਤੱਕ ਦਾ ਸਭ ਤੋਂ ਵੱਡਾ ਕਿਹਾ ਜਾਣ ਵਾਲਾ Job Fair ਆਯੋਜਿਤ ਕੀਤਾ ਜਾ ਰਿਹਾ ਹੈ। ਇਸ Job Fair ਦੇ ਵਿੱਚ ਬਹੁਤ ਸਾਰੀਆਂ ਕੰਪਨੀਆਂ ਆਈਆਂ ਹੋਈਆਂ ਨੇ ਜੀ, ਜਿਨ੍ਹਾਂ ਵੱਲੋਂ ਅੱਜ ਕਈ ਕੰਪਨੀਆਂ ਵੱਲੋਂ ਤਾਂ ਇੱਥੇ ਅੱਜ ਔਨ the spot hiring ਕੀਤੀ ਜਾ ਰਹੀ ਹੈ। ਕੁਝ ਕੰਪਨੀਆਂ ਵੱਲੋਂ ਜਿਵੇਂ ਸਿਟੀ ਆ, City of Calgary, Calgary Transit, Calgary Police, Calgary Fire Department, ਇਹ ਉਹ ਕੰਪਨੀਆਂ ਨੇ ਜਿਹੜੀਆਂ ਆਪਣੀ ਹਾਇਰਿੰਗ ਪ੍ਰੋਸੈਸ ਦੇ ਬਾਰੇ ਦੱਸ ਰਹੀਆਂ ਨੇ, ਰੈਜ਼ਮੇ ਕਿਵੇਂ ਬਣਾਉਣਾ ਆ, ਕਿਸ ਤਰ੍ਹਾਂ ਇਹਨਾਂ ਦੀ ਐਪਲੀਕੇਸ਼ਨ ਪ੍ਰੋਸੈਸ ਕੀ ਆ, ਕਿੰਨਾ ਟਾਈਮ ਲੱਗਦਾ। ਹੋਰ ਵੀ ਹੋਰ ਬਹੁਤ ਸਾਰੀਆਂ ਵੱਡੀਆਂ ਟਰੱਕਿੰਗ ਰਿਲੇਟਡ ਕੰਪਨੀਆਂ ਵੀ ਨੇ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਨੇ।
Very proud of being in Calgary and helping Calgarians to get connected for the jobs. Currently, already with a lot of recruiters and employers. So we are so thankful. We are happy. We are seeing all the participants, all the vendors, all the companies coming over here to say thank you and participating for the such a good cause. All kind of jobs were available today. So many people who came in and have a great conversation with the companies, recruiters, employers, and say, how can I apply these jobs and what are the jobs available?
काफ़ी अच्छा सपोर्ट है, काफ़ी अच्छा टर्नआउट भी है, सो होपफुली कोई रिस्पॉन्सेज मिल जाए इससे।
We are here to provide an educational advice for immigrants and refugees, those who seek to achieve their career success in Canada.
ਸਵੇਰ ਤੋਂ ਲੈ ਕੇ ਸ਼ਾਮ ਹੁਣ ਤੱਕ ਕੋਈ 150 ਤੋਂ 200 ਬੰਦੇ ਸਾਡੇ ਨਾਲ ਆਲਰੇਡੀ ਇਨਕੁਆਇਰੀ ਕਰ ਚੁੱਕੇ ਹੈਗੇ ਨੇ। ਵੱਖਰੇ ਵੱਖਰੇ ਉਹਨਾਂ ਦੇ ਕੁਐਸਚਨ ਸੀਗੇ। ਕਈਆਂ ਨੇ ਲਾਇਸੈਂਸ ਲੈਣਾ ਸੀਗਾ, ਕਈਆਂ ਨੇ ਟਰੱਕਿੰਗ ਦੇ ਵਿੱਚ ਜੌਬ ਕਰਨੀ ਸੀਗੀ। ਸੋ ਜਿੰਨਾ ਵੀ ਅਸੀਂ ਉਹਨਾਂ ਨੂੰ ਟਾਈਮ ਦੇ ਵਿੱਚ ਦੇ ਕੰਪਲੀਟ ਕਰ ਸਕੇ, ਉਹਨਾਂ ਦੀ ਪੂਰੀ ਐਜੂਕੇਸ਼ਨ ਕੀਤੀ ਹੈਗੀ ਆ, ਉਹਨਾਂ ਨੂੰ ਐਜੂਕੇਟ ਕੀਤਾ ਹੈਗਾ। ਬਾਕੀ ਉਹਨਾਂ ਦੇ ਫੋਨ ਨੰਬਰ, ਉਹਨਾਂ ਦਾ ਕੰਟੈਕਟ ਨੰਬਰ ਅਸੀਂ ਲਿਆ ਹੈਗਾ। ਡਾਊਨ ਦੀ ਰੋਡ ਅਗਰ ਉਹਨਾਂ ਨੂੰ ਜੋ ਵੀ ਸਾਡੇ ਕੋਲ ਇਨਫੋਰਮੇਸ਼ਨ ਦੀ ਲੋੜ ਹੋਏਗੀ, ਅਸੀਂ ਉਹਨਾਂ ਨਾਲ ਕੰਟੈਕਟ ਕਰਾਂਗੇ।
ਐਂਡ ਕਿਸੇ ਵੀ Job Fair ਤੇ ਜਾਣ ਨਾਲ ਤੁਹਾਡੀ ਨੌਲੇਜ ਬਹੁਤ ਇਨਕਰੀਜ਼ ਹੁੰਦੀ ਹੈ, because you get to know ਕਿ ਤੁਸੀਂ ਅੱਗੇ ਕਿੱਦਾਂ ਇੱਥੇ ਆਪਣੀ ਲਾਈਫ ਨੂੰ ਸੈਟਅਪ ਕਰ ਸਕਦੇ ਹੋ।
ਇੱਥੇ ਲਗਭਗ ਅੱਜ 5000 ਦੇ ਕਰੀਬ ਜਿਹੜੇ ਨੇ ਲੋਕ ਉਹ ਪਹੁੰਚੇ ਨੇ, ਜਿਹੜੇ ਕਿ ਆਪਣੇ ਕੈਰੀਅਰ ਦੇ ਬਾਰੇ, ਆਪਣੇ ਫਿਊਚਰ ਦੇ ਬਾਰੇ ਇੱਥੇ ਜਿਨ੍ਹਾਂ ਨੇ ਪੁੱਛਤਾਛ ਕੀਤੀ ਹੈ, ਪੁੱਛਗਿੱਛ ਕੀਤੀ ਹੈ, ਜਿਨ੍ਹਾਂ ਨੇ ਅੱਗੇ ਵਧਣ ਦਾ ਜਿਨ੍ਹਾਂ ਦੇ ਮਨ ਦੇ ਵਿੱਚ ਕੋਈ ਚਾਹਨਾ ਹੈ, ਔਰ ਇੱਕ ਬੇਹੱਦ ਸਕਸੈਸਫੁਲ Job Fair ਅੱਜ ਇਹ ਕਿਹਾ ਜਾ ਸਕਦਾ ਜੀ। ਦੇਖਦੇ ਹਾਂ ਕਿ ਇਹਦੇ ਤੋਂ ਅੱਗੇ ਹੁਣ ਜਿਹੜੇ ਆ ਇਹੋ ਜਿਹੇ ਜੌਬ ਫੇਅਰਸ ਜਿਹੜੇ ਕੈਲਗਰੀ ਦੇ ਵਿੱਚ ਹੋਰ ਕਿੰਨੇ ਲੱਗਦੇ ਨੇ ਜੀ। ਇਸ ਵੇਲੇ ਦਿਓ ਆਗਿਆ। ਜੈਨੇਸਿਸ ਸੈਂਟਰ ਤੋਂ red FM news ਲਈ ਮੈਂ ਹਾਂ Amanjot Singh Pannu.